ਵਿਹੜੇ 'ਚ ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਨਹੀਂ ਕਰਨੀ ਚਾਹੀਦੀ, ਉਹਨੂੰ ਤਾਂ ਸੂਲਾਂ ਹੀ ਲੱਗਣਗੀਆਂ ਜੀ। ਸੋ ਬੀਜੀਆਂ ਕਿੱਕਰਾਂ ਹੋਈਆਂ ਸੀ, ਕੰਡੇ ਸਾਨੂੰ ਚੁਗਣੇ ਪੈ ਰਹੇ ਆ ਪੁਰਾਣੀਆਂ ਕਿੱਕਰਾਂ ਦੇ। ਇਹ ਕੋਈ ਦੋ ਤਿੰਨ ਸਾਲ ਦਾ ਮਸਲਾ ਨਹੀਂ, ਦੇਸ਼ ਦੀ ਵੰਡ ਵੇਲੇ ਤੋਂ ਹੀ ਪਤਾ ਨਹੀਂ ਤਾਂ ਕਿਹੜੀ ਗੱਲ ਦਾ ਗੁੱਸਾ ਕਰ ਗਏ ਵੀ ਇਹਨਾਂ ਨੇ ਦੇਸ਼ ਆਜ਼ਾਦ ਕਿਉਂ ਕਰਾਤਾ ਪੰਜਾਬੀਆਂ ਨੇ। ਨੱਬੇ ਪਰਸੈਂਟ ਕੁਰਬਾਨੀਆਂ ਸਾਡੀਆਂ। ਜਦੋਂ ਅਮਰੀਕਾ ਵਾਲੇ ਕਣਕ ਸੜੀ ਗਲੀ ਕਣਕ ਦੇਣ ਲੱਗ ਗਏ, ਆਪਣੇ ਕੋਲੇ ਹੈ ਨਹੀਂ ਸੀ, ਉਦੋਂ ਹਰੇ ਇਨਕਲਾਬ ਦੀ ਗੱਲ ਕਰਤੀ। ਚਾ ਚਾ ਚ ਅਸੀਂ Punjab ਨੇ ਹਰੀ ਭਰੀ ਕ੍ਰਾਂਤੀ ਲਿਆਤੀ, ਦੇਸ਼ ਦੇ ਭੰਡਾਰ ਭਰਤੇ। ਪਤਾ ਉਦੋਂ ਲੱਗਿਆ ਭੰਡਾਰ ਤਾਂ ਭਰਤੇ, ਥੱਲੋਂ ਪਾਣੀ ਖਤਮ ਹੋ ਗਿਆ ਜੀ। ਹਰੀ ਕ੍ਰਾਂਤੀ ਸਾਂਨੂੰ ਬਹੁਤ ਮਹਿੰਗੀ ਪਈ ਹੈ ਜੀ। ਚੌਲ ਸਾਡੀ ਖੁਰਾਕ ਨਹੀਂ ਹੈਗੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਅਸੀਂ ਦੇਸ਼ ਨੂੰ ਦਿੰਨੇ ਆ, ਦੇਸ਼ ਨੂੰ। ਚੌਲ ਸਾਡੀ ਖੁਰਾਕ ਨਹੀਂ।